ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ ਵੀਰੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਰੱਬ ਸੋਹਣਾ Punjab ਨੂੰ ਚੜ੍ਹਦੀ ਕਲਾ 'ਚ ਰੱਖੇ, ਰੱਬ ਸੋਹਣਾ ਪੰਜਾਬੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਦੇਖੋ, ਇੱਕ ਹੋਰ Punjab ਦਾ ਹੀਰਾ ਜਿਹੜਾ ਸਾਡੇ ਤੋਂ ਵਿਛੜ ਗਿਆ ਹੈ, ਵਰਿੰਦਰ ਘੁੰਮਣ, ਜੋ ਕਿ ਬਾਡੀ ਬਿਲਡਰ ਵੀ ਸੀਗੇ ਔਰ ਐਕਟਰ ਵੀ ਸੀਗੇ, ਠੀਕ ਹੈ ਜੀ।
ਐਕਟਰ ਵੀ ਸੀ।
ਤੇ ਕੱਲ ਉਹਨਾਂ ਦਾ ਵੀ ਨਾਲ ਹੀ ਆਪਣਾ ਦੇਹਾਂਤ ਹੋ ਗਿਆ, ਠੀਕ ਹੈ।
ਕਹਿੰਦੇ ਉਹਨਾਂ ਨੂੰ ਵੀ ਹਾਰਟ ਅਟੈਕ ਹੋਇਆ ਵਾ ਤੇ ਉਹਦੀ ਵਜ੍ਹਾ ਤੋਂ।
ਹਾਰਟ ਅਟੈਕ ਹੋਇਆ ਤੇ ਫੋਰਿਸ ਹਸਪੀਟਲ ਉਹਨਾਂ ਨੂੰ ਵੀ ਆਪਣਾ ਲੈ ਕੇ ਗਏ ਸੀਗੇ, ਠੀਕ ਹੈ। ਯਾਰ, ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਪੰਜਾਬੀਆਂ ਨੂੰ ਨਜ਼ਰ ਲੱਗਦੀ ਜਾ ਰਹੀ ਹੈ, Punjab ਨੂੰ ਨਜ਼ਰ ਲੱਗਦੀ ਜਾ ਰਹੀ ਹੈ।
ਬਾਕੀ ਵੇਖ ਕੇ ਤੇ ਇੰਝ ਹੀ ਲੱਗਦਾ ਪਿਆ ਕਿ ਜਿਵੇਂ Punjab ਨੂੰ ਤੇ punjabi ਪੁੱਤਰਾਂ ਨੂੰ ਨਜ਼ਰ ਲੱਗਦੀ ਜਾ ਰਹੀ ਹੈ।
ਠੀਕ ਹੈ, ਪਹਿਲੇ ਹਾੜ੍ਹਾਂ ਨੇ ਮਾਰ ਦੇ ਦਿੱਤੀ, ਠੀਕ ਹੈ। ਹੁਣ ਜਵਾਨ ਜਿਹੜੇ ਨੇ ਆਪਣੇ punjabi, ਜਿਹੜੇ ਫਿਲਮ ਇੰਡਸਟਰੀ ਦੇ ਸਟਾਰ ਨੇ, ਆਪਣੇ ਗਾਇਕ ਨੇ, ਉਹ ਛੱਡ ਛੱਡ ਕੇ ਜਾਈ ਜਾਂਦੇ ਪਏ ਨੇ। ਸਮਝ ਨਹੀਂ ਲੱਗਦੀ ਹੈ ਕਿ ਸਾਰਾ ਇੰਜ ਲੱਗਦਾ ਕਿ ਜਿਵੇਂ ਸਾਰਾ ਦੁੱਖ Punjab ਨੇ ਹੀ ਸਹਿਣਾ ਹੈ।
ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੈ। Punjab ਨੇ ਸਹਿਣਾ ਵਾ।
ਓਏ ਹੋਏ ਹੋਏ।
Punjab ਦੀ ਧਰਤੀ ਦੇ ਉੱਤੇ ਇੰਨਾ ਦੁੱਖ ਆ ਗਿਆ ਵਾ।
ਹਜੇ ਇੱਕ ਮਾਂ ਦਾ ਸੀਨਾ ਬਲਦਾ ਪਿਆ ਸੀ ਤੇ ਦੂਜੀ ਮਾਂ ਦਾ ਸੀਨਾ ਬਲਣ ਲੱਗ ਗਿਆ।
ਦੂਸਰੀ ਮਾਂ ਦਾ ਵੀ ਸੀਨਾ। ਅੱਛਾ, ਉਹਨਾਂ ਦੀ ਵੀ ਤਸਵੀਰ ਵੇਖਿਆ, ਉਹ ਵੀ ਸੋਹਣਾ ਗੱਭਰੂ ਜਵਾਨ ਯੰਗ ਹਜੇ।
ਠੀਕ ਹੈ। ਓਏ ਹੋਏ।
ਮੈਨੂੰ ਇਹ ਨਹੀਂ ਸਮਝ ਆਉਂਦੀ ਹੈ ਕਿ ਇੰਨੀਆਂ ਛੋਟੀਆਂ ਉਮਰਾਂ, ਉਹ ਕਹਿੰਦੇ ਨੇ ਨਾ ਕਿ ਪਹਿਲੇ ਜਿਹੜੀਆਂ ਜ਼ਮਾਨੇ ਸਨ ਉਹਨਾਂ 'ਚ ਲੋਕ ਜੀ ਜਾਂਦੇ ਸਨ 70 ਸਾਲ, 80 ਸਾਲ, ਹੁਣ ਤਾਂ ਕੋਈ 30 35 ਦੇ ਉੱਤੇ ਟੱਪਣ ਹੀ ਨਹੀਂ ਦਿਆ ਹੈ।
ਹੁਣ ਨਹੀਂ। ਐਵੇਂ ਹੀ ਹੈ। ਤੇ ਇੰਜ ਲੱਗਦਾ ਜਿਵੇਂ ਜਵਾਨੀ ਨੂੰ ਨਜ਼ਰ ਲੱਗਦੀ ਜਾ ਰਹੀ ਹੈ, ਠੀਕ ਹੈ। ਹੋਰ Punjab ਦੇ ਜਵਾਨ, ਮੌਤ ਜਿਹੜੀ ਹੈ Punjab ਦੇ ਜਵਾਨ ਹੀ ਖਾਂਦੀ ਪਈ ਹੈ।
ਖਾਂਦੀ ਪਈ ਹੈ, ਬਿਲਕੁਲ।
ਠੀਕ ਹੈ, ਜਵਾਨ ਨੇ 30, 35, 40 ਸਾਲ ਦੇ ਹੁੰਦੇ ਨੇ, ਠੀਕ ਹੈ, ਤੇ ਪਤਾ ਨਹੀਂ ਚੱਲਦਾ ਹਾਰਟ ਅਟੈਕ ਹੋ ਗਿਆ, ਐਕਸੀਡੈਂਟ ਹੋ ਗਿਆ, ਕਿਸੇ ਨੇ ਮਾਰ ਦਿੱਤਾ। ਇੰਜ ਜਿਵੇਂ ਪਤਾ ਨਹੀਂ ਕੀ ਪੰਜਾਬੀਆਂ ਦੇ ਪਿੱਛੇ ਹੱਥ ਧੋ ਕੇ ਪੈ ਗਏ ਨੇ, ਠੀਕ ਹੈ। ਮੌਤ ਵੀ ਇੰਜ ਕਿ ਜਿਵੇਂ punjabi ਲੱਭ ਲੱਭ ਕੇ ਮਾਰਦੀ।
ਲੇਕਿਨ ਵੇਖਿਆ ਜਾਏ ਕਿ ਮੈਂ ਨਾ ਜਦੋਂ ਵੀਡੀਓ ਵੇਖੀ ਨਾ, ਇੱਕ ਥੋੜਾ ਜਿਹਾ ਕਲਿੱਪ ਆਇਆ ਸੀ ਤੇ ਇੱਕ ਬੀਬੀ ਨੂੰ ਨਾ ਤੇ ਇੱਕ ਮੁੰਡਾ ਸੀ ਤੇ ਇੱਕ ਫੀਮੇਲ ਸੀ ਤੇ ਉਹ ਨਾ ਲੈ ਕੇ ਜਾਂਦੇ ਸੀ ਤੇ ਬੀਬੀ ਪਿੱਛੇ ਇੰਜ ਡਿੱਗ ਡਿੱਗ ਜਾਂਦੇ ਸੀ।
ਅੱਲਾਹ ਅਕਬਰ।
ਮੈਂ ਬੜੀ ਹੈਰਾਨ ਹੋਈ, ਮੈਂ ਕਿਹਾ ਪਤਾ ਨਹੀਂ ਕਾਹਦੀ ਵੀਡੀਓ ਹੈ, ਕਿ ਥੋੜੀ ਦੇਰ ਬਾਅਦ ਹੀ ਪਤਾ ਚੱਲ ਗਿਆ ਕਿ ਇਹ ਵਰਿੰਦਰ ਘੁੰਮਣ ਦੀ ਮਾਂ ਹੈ।
ਓਏ ਹੋਏ ਹੋਏ।
ਤੇ ਵਾਕਈ ਹੀ ਬੜੀ ਤਕਲੀਫ ਦੀ ਗੱਲ ਹੈ, ਮਤਲਬ ਜਵਾਨ ਪੁੱਤਰ, ਬੁੱਢੀਆਂ ਮਾਵਾਂ, ਇਹ ਦੁੱਖ ਬਰਦਾਸ਼ਤ ਕਰਨ ਵਾਲੇ ਨਹੀਂ ਨੇ, ਬਰਦਾਸ਼ਤ ਕਰਨ ਵਾਲੇ ਨਹੀਂ ਨੇ।
ਹਾਏ, ਰੁੱਲ ਜਾਂਦੀਆਂ ਨੇ। ਹੱਤਾ ਕਿ ਬੁਢਾਪੇ ਦੇ ਵਿੱਚ ਨਾ ਮਾਂ ਪਿਓ ਸੁੱਖ ਲੈਂਦਾ ਕਿ ਸਾਡੀ ਔਲਾਦ ਜਵਾਨ ਹੋ ਤੇ ਅਸੀਂ ਹੁਣ ਬਹਿ ਕੇ ਖਾਵਾਂਗੇ, ਠੀਕ ਹੈ।
ਲਾਦ ਜਵਾਨ ਹੋ ਗਈ ਹੈ, ਅਸੀਂ ਉਹਨਾਂ ਦਾ ਸੁੱਖ ਲਵਾਂਗੇ, ਅਸੀਂ ਉਹਨਾਂ ਦਾ ਸੁੱਖ ਲਵਾਂਗੇ ਵਾਕਈ।
ਜਿੰਨਾ ਅਸੀਂ ਇਹਨਾਂ ਨਾਲ ਪੀਹ ਕੱਟੀ ਹੈ ਨਾ, ਜਿੰਨਾ ਇਹਨਾਂ ਨੂੰ ਪਾਲਿਆ ਪੋਸਿਆ, ਇਸ ਕਾਬਲ ਕੀਤਾ ਵੇ, ਹੁਣ ਸਾਡੇ ਬਹਿ ਕੇ ਆਰਾਮ ਕਰਨ ਦੇ ਦਿਨ ਨੇ, ਕੋ ਅੱਲਾ ਤੋਬਾ ਕਰੀਏ, ਠੀਕ ਹੈ, ਤੇ ਸਕੂਨ ਨਾਲ ਆਪਣਾ ਖਾਈਏ। ਪਰ ਦੇਖੋ, ਉਹ ਵਿਚਾਰਿਆਂ ਨੂੰ ਬੁਢਾਪੇ ਦੇ ਵਿੱਚ ਵੀ ਸਕੂਨ ਨਹੀਂ, ਬੁਢਾਪੇ ਦੇ ਵਿੱਚ ਵੀ ਦੁੱਖ ਲੱਗ ਗਏ ਨੇ।
ਬੁਢਾਪੇ 'ਚ ਇੰਨੇ ਮਾਵਾਂ ਨੂੰ ਦੁੱਖ ਲੱਭਦੇ ਪਏ ਨੇ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੈ।
ਅੱਲਾ ਮਾਫ ਕਰੇ, ਤੋਬਾ ਤੋਬਾ।
ਦੇ ਰਿਸ਼ਤੇਦਾਰ।
ਜੋ ਪਰਿਵਾਰ ਦੀ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਕਿੱਡਾ ਵੱਡਾ ਘਾਟਾ ਜਿਹੜਾ ਇਸ ਵੇਲੇ ਪਰਿਵਾਰ ਨੂੰ ਪਿਆ ਆ। ਉਹਨਾਂ ਦੇ ਜੋ ਇੱਕ ਸਪੋਰਟਸਮੈਨ ਸੀ, ਇੱਕ Punjab ਨੂੰ ਪਿਆਰ ਕਰਨ ਵਾਲਾ ਨੌਜਵਾਨਾਂ ਦਾ ਯੂਥ ਆਈਕਨ, ਜਿਸ ਦੀ ਕਿ ਦੇਖ ਪਾ ਰਹੇ ਹੋ ਉਹਦਾ ਜੋ ਜਿਗਰੀ ਯਾਰ ਹੈ, ਜਿਸ ਨੇ ਲਾਲ ਟੀ-ਸ਼ਰਟ ਪਾਈ, ਉਹ ਦੇਖੋ ਉਸਦਾ ਪਰਿਵਾਰ ਕਿੱਦਾਂ ਭੁੱਬਾਂ ਮਾਰ ਕੇ ਰੋਂਦੇ ਨਜ਼ਰ ਆ ਰਹੇ, ਕਿਉਂਕਿ ਬਹੁਤ ਵੱਡਾ ਘਾਟਾ, ਜਿੱਥੇ ਪਰਿਵਾਰ ਨੂੰ ਕਿੱਡਾ ਵੱਡਾ ਘਾਟਾ ਪਿਆ, ਉੱਥੇ ਕਿਤੇ ਨਾ ਕਿਤੇ ਇਸ punjabi ਇੰਡਸਟਰੀ ਨੂੰ ਵੀ ਵੱਡਾ ਘਾਟਾ ਪਿਆ, ਕਿਉਂਕਿ ਕਦੇ ਸੋਚਿਆ ਨਹੀਂ ਹੋਣਾ ਕਿ ਇਸ ਤਰੀਕੇ ਦੀ ਘਟਨਾ ਜਿਹੜੀ ਹੈ ਪਰਿਵਾਰ ਦੇ ਨਾਲ ਵਾਪਰ ਸਕਦੀ ਹੈ। ਇੱਕ ਸਪੋਰਟਸਮੈਨ ਸੀ, ਚੰਗੇ ਇਨਸਾਨ ਸੀ, ਬਹੁਤ ਸਾਰੇ ਖਿਤਾਬ ਜਿਹੜੇ ਇਹਨਾਂ ਦੇ ਵੱਲੋਂ ਜਿੱਤੇ ਗਏ ਸਨ, ਨਾਮ ਇਹਨਾਂ ਦਾ ਚਮਕਦਾ ਸੀ, ਗੂੰਜਦਾ ਸੀ, ਹਰ ਇੱਕ ਨੌਜਵਾਨ ਇਹਨਾਂ ਨੂੰ ਦੇਖਣਾ ਪਸੰਦ ਕਰਦਾ ਸੀਗਾ। ਭਾਰਤ ਦੇ ਪਹਿਲੇ ਬਾਡੀ ਬਿਲਡਰ ਸੀ ਜਿਨ੍ਹਾਂ ਨੇ IFBB pro card ਜਿਨ੍ਹਾਂ ਨੂੰ ਮਿਲਿਆ ਹੋਇਆ ਸੀਗਾ। ਮਿਸਟਰ ਏਸ਼ੀਆ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਜਿਹੜਾ ਜੇਤੂ ਸੀਗੇ, ਮਿਸਟਰ ਇੰਡੀਆ ਜੇਤੂ ਸੀਗੇ 2009 ਦੇ ਵਿੱਚ। ਤਾਂ ਇੱਕ ਚੰਗਾ ਮੈਸੇਜ ਦਿੰਦੇ ਸਨ, ਚੰਗਾ ਸੁਨੇਹਾ, ਖਾਸ ਕਰਕੇ ਵੈਜੀਟੇਰੀਅਨ ਡਾਈਟ ਦੇ ਨਾਲ ਇਹਨਾਂ ਨੇ ਆਪਣੀ ਜਿਹੜੀ ਆ ਬਾਡੀ ਬਣਾਈ ਸੀ। ਉਹਨਾਂ ਦੇ ਰਿਸ਼ਤੇਦਾਰ, ਤੁਸੀਂ ਪਰਿਵਾਰਕ ਮੈਂਬਰ ਦੇਖ ਸਕਦੇ ਹੋ, ਭੈਣ ਇੱਕ ਸਾਈਡ ਉਹਨਾਂ ਦੇ ਖੜ੍ਹੇ ਆ, ਅੱਖਾਂ ਦੇ ਵਿੱਚ ਅੱਥਰੂ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਇਹ ਤਸਵੀਰਾਂ ਦਹਿਲਾ ਕੇ ਰੱਖ ਦੇਣ ਵਾਲੀਆਂ, ਕਿਉਂਕਿ ਇੱਕ ਮਾਂ ਦਾ ਜੋ ਪੁੱਤ ਹੈ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਵਰਿੰਦਰ ਘੁੰਮਣ, ਜਿਸ ਦਾ ਪੂਰੀ ਦੁਨੀਆ 'ਚ ਨਾਮ ਸੀਗਾ, ਬਾਲੀਵੁੱਡ ਤੱਕ ਦੇਖੋ ਕਿੱਦਾਂ ਛਾਇਆ, ਟਾਈਗਰ 3 ਦੇ ਵਿੱਚ ਕੰਮ ਕੀਤਾ, ਵੱਡੇ ਵੱਡੇ ਅਦਾਕਾਰਾਂ ਦੇ ਨਾਲ ਬਾਲੀਵੁੱਡ ਤੱਕ ਨਾਮ ਛਾਇਆ ਹੋਇਆ ਸੀ ਵਰਿੰਦਰ ਘੁੰਮਣ ਦਾ। ਤੇ ਖਾਸ ਕਰਕੇ ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤ ਸਾਰੇ ਨੌਜਵਾਨ ਉਹਨਾਂ ਤੋਂ ਮੋਟੀਵੇਸ਼ਨ ਲੈਂਦੇ ਸੀ। ਬਹੁਤ ਮੰਦਭਾਗੀ ਘਟਨਾ, ਦਿਲ ਦਹਿਲਾ ਕੇ ਰੱਖ ਦੇਣ ਵਾਲੀ ਇਹ ਘਟਨਾ ਜਿਹੜੀ ਆ ਵਾਪਰੀ ਹੈ। ਤਾਂ ਇੱਕ ਇੰਜਰੀ ਹੁੰਦੀ ਛੋਟੀ, ਜਿਸ ਦੇ ਬਾਅਦ ਉਸਦੀ ਜਿਹੜਾ ਆ ਆਪਰੇਸ਼ਨ ਕਰਾਉਣ ਲਈ ਜਾਂਦੇ ਨੇ, ਪਰ ਉਸ ਦੌਰਾਨ ਹੀ ਜਿਹੜਾ ਆ ਇਹਨਾਂ ਨੂੰ ਹਾਰਟ ਅਟੈਕ, ਮਾਫ ਕਰਨਾ, ਉਸ ਦੌਰਾਨ ਜਿਹੜਾ ਇਹਨਾਂ ਦੇ ਹਾਰਟ 'ਚ ਪ੍ਰੋਬਲਮ ਆਈ। ਹਾਲਾਂਕਿ ਡਾਕਟਰਾਂ ਨੇ ਮੈਡੀਕਲ ਬੁਲੇਟਿਨ ਉਸ ਦਾ ਜਾਰੀ ਕਰਨਾ ਆ, ਜਿਸ ਦੇ ਬਾਅਦ ਪੱਕਾ ਕੁਝ ਕਲੀਅਰ ਹੋ ਸਕਦਾ ਕਿ ਕਿਹਨਾਂ ਕਾਰਨਾਂ ਦੇ ਕਰਕੇ ਡੈਥ ਹੋਈ ਹੈ। ਦੇਖੋ ਕਿੱਦਾਂ ਪਰਿਵਾਰਕ ਮੈਂਬਰ ਜਿਹੜੇ ਆ ਇੱਕ ਦੂਜੇ ਨੂੰ ਦਿਲਾਸਾ ਦਿੰਦੇ ਨਜ਼ਰ ਆ ਰਹੇ ਨੇ। ਬੇਹੱਦ ਖੌਫਨਾਕ ਜਿਹੜੀ ਹੈ ਘਟਨਾ ਵਾਪਰੀ ਹੈ। ਤਾਂ ਇਸ ਵੇਲੇ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹਾਲਾਂਕਿ ਇਹ ਜੋ ਤਸਵੀਰ ਹੈ ਕੈਪਚਰ ਕਰਨੀ ਬਹੁਤ ਔਖੀ ਹੈ। ਬੀਤੇ ਦਿਨ ਜਿਸ ਤਰੀਕੇ ਨਾਲ ਘਟਨਾਵਾਂ ਵਾਪਰੀਆਂ, ਖਾਸ ਕਰਕੇ punjabi ਇੰਡਸਟਰੀ ਦੇ ਵਿੱਚ ਚਰਨਜੀਤ ਅਹੂਜਾ, ਜਸਵਿੰਦਰ ਭੱਲਾ ਦੀ ਗੱਲ ਕਰ ਲਈਏ, ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਆਪਾਂ ਕਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਕਿ ਰਾਜਵੀਰ ਜਵੰਦਾ, ਜਿਸ ਨੂੰ ਕਦੇ ਸੋਚਿਆ ਵੀ ਨਹੀਂ ਕਿ ਇਸ ਤਰੀਕੇ ਦੇ ਨਾਲ ਉਸ ਦੀ ਜਾਨ ਜਾ ਸਕਦੀ ਹੈ, ਰਾਜਵੀਰ ਜਵੰਦਾ ਦੇ ਨਾਲ ਐਕਸੀਡੈਂਟ ਹੁੰਦਾ ਆ। ਕਿੰਨੇ ਸਾਰੇ ਅਜਿਹੇ ਨਾਮ ਜਿਹੜੇ ਨੇ ਜੋ Punjab ਦੇ ਨੌਜਵਾਨ, ਜਿਹੜੇ ਯੂਥ ਆਈਕਨ ਨੇ, ਜਿਹੜੇ ਕਿਸੇ ਨਾ ਕਿਸੇ ਤਰੀਕੇ punjabi ਨੌਜਵਾਨਾਂ ਨੂੰ ਸੇਧ ਦਿੰਦੇ ਨੇ, ਬੀਤੇ ਕਈ ਸਾਲਾਂ ਵਿੱਚ ਕਿੰਨੇ ਨੌਜਵਾਨ ਜਿਹੜੇ ਗਏ ਨੇ, ਕਿੱਡਾ ਵੱਡਾ ਝਟਕਾ Punjab ਨੂੰ ਲੱਗਿਆ। ਦੀਪ ਸਿੱਧੂ ਲੈ ਕੇ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ, ਹੈ ਨਾ, ਰਾਜਵੀਰ ਜਵੰਦੇ ਦੀ ਗੱਲ ਕਰ ਲਈਏ, ਕਿੰਨੇ punjabi ਨੌਜਵਾਨ, ਸੰਦੀਪ ਨੰਗਲ ਅੰਬੀਆਂ ਦੀ ਗੱਲ ਕਰ ਲਈਏ। ਸੋ ਕਿਤੇ ਨਾ ਕਿਤੇ ਜੋ ਇਹ ਘਟਨਾਵਾਂ ਨੇ, ਇਹ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ, ਇਕੱਲੇ ਪਰਿਵਾਰ ਨੂੰ ਨਹੀਂ, ਪੂਰੇ Punjab ਨੂੰ, ਹਰ ਇੱਕ ਉਸ punjabi ਯੂਥ ਨੂੰ, ਹਰ ਇੱਕ punjabi ਨੌਜਵਾਨ ਨੂੰ, ਜਿਨ੍ਹਾਂ ਦੇ ਦਿਲਾਂ ਦੀ ਧੜਕਣ ਹੁੰਦੇ ਨੇ ਨੌਜਵਾਨ, ਜਿਹੜੇ ਇੱਕ ਮੈਸੇਜ ਦੇ ਕੇ ਜਾਂਦੇ ਨੇ, ਬਹੁਤ ਛੋਟੀ ਘੱਟ ਉਮਰ ਲਿਖਾ ਕੇ ਲੈ ਕੇ ਆਉਂਦੇ ਰੱਬ ਕੋਲੋਂ ਆਪਣੀ, ਤੇ ਫਿਰ ਇੱਕ ਨਾਮ ਖੱਟ ਕੇ ਥੋੜ੍ਹੇ ਸਮੇਂ ਦੇ ਵਿੱਚ ਤੇ ਫਿਰ ਇਸ ਦੁਨੀਆ ਤੋਂ ਰੁਖਸਤ ਜਿਹੜੇ ਨੇ ਕਿ ਹੋ ਜਾਂਦੇ ਨੇ। ਤਾਂ ਇਹ ਤਸਵੀਰ ਜਿਹੜੀ ਆ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀ ਇਹ ਤਸਵੀਰ ਹੈ। ਪਰਮਾਤਮਾ ਕੋਲ ਅਰਦਾਸ ਕਰਦੇ ਹਾਂ, ਪਰਮਾਤਮਾ ਇਸ ਆਤਮਾ ਨੂੰ ਸ਼ਾਂਤੀ ਦੇਵੇ। ਅਜਿਹੇ ਨੌਜਵਾਨ ਜਿਹੜੇ ਵੀਰ ਇਹ ਕਦੇ ਵੀ ਜਿਹੜਾ ਆ ਜ਼ਰੂਰ ਜੋ punjabi ਨੌਜਵਾਨਾਂ ਲਈ ਯੂਥ ਆਈਕਨ ਹੈ ਇੱਕ ਤਰੀਕੇ ਦੇ ਨਾਲ, ਬਹੁਤ ਗੰਭੀਰ ਜਿਹੜੀ ਆ ਸੱਟ ਪਰਿਵਾਰਕ ਮੈਂਬਰਾਂ ਨੂੰ ਜਿਹੜੀ ਹੈ ਉਹ ਲੱਗੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਕਿ ਉਹ ਸਾਂਝੀਆਂ ਕਰ ਰਹੇ ਹਾਂ। ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਘਟਨਾ ਵਾਪਰੀ ਹੈ, ਕਿਸ ਤਰੀਕੇ ਨਾਲ ਜਿਹੜਾ ਆ ਪਰਿਵਾਰਕ ਮੈਂਬਰਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਆ, Punjab ਨੂੰ ਝਟਕਾ ਲੱਗਿਆ ਆ। ਤਾਂ
Punjab ਦੇ ਲੈਜੈਂਡ ਜਿਵੇਂ ਕਿ ਦੇਖਿਆ ਜਾਵੇ ਕਿ ਘਟਦੇ ਜਾ ਰਹੇ ਨੇ, ਠੀਕ ਹੈ। ਦੀਪ ਸਿੱਧੂ, ਨੰਗਲ ਅੰਬੀਆ, ਸਿੱਧੂ ਮੂਸੇਵਾਲਾ, ਠੀਕ ਹੈ, ਰਾਜਵੀਰ ਜਵੰਦਾ, ਠੀਕ ਹੈ।
ਰਾਜਵੀਰ ਜਵੰਦਾ, ਤੇ ਹੁਣ ਇਹ ਵੇਖ ਲਓ।
ਹੁਣ ਇਹ ਆਪਣਾ ਘੁੰਮਣ ਸਾਹਿਬ ਵੀ ਹੋ ਗਏ ਨੇ, ਠੀਕ ਹੈ, ਤੇ ਆਪਣਾ ਉਹ ਕਾਮੇਡੀ ਬੁਆਏ ਆ ਜਿਹੜੇ ਕਾਮੇਡੀ ਸੀਗੇ ਕਰਦੇ ਆ ਆਪਣਾ ਭੱਲਾ ਸਾਹਿਬ।
ਵਰਿੰਦਰ ਘੁੰਮਣ, ਸੌਰੀ, ਉਹ ਭੱਲਾ ਸਾਹਿਬ, ਜਸਵਿੰਦਰ ਭੱਲਾ।
ਦੇਖੋ ਇਹ ਸਾਰੇ ਲੈਜੈਂਡ ਸੀਗੇ, ਠੀਕ ਹੈ।
ਬਿਲਕੁਲ।
ਪਰ ਮੈਨੂੰ, ਠੀਕ ਹੈ, ਲੈਜੈਂਡ ਪਤਾ ਨਹੀਂ ਕੀ ਗੱਲ ਹੈ, ਥੋੜੀ ਉਮਰ ਲਿਖਾ ਕੇ ਲੈ ਕੇ ਆਉਂਦੇ ਨੇ ਕਿ ਜਿਹੜੇ ਛੋਟੀ ਜਿਹੀ ਉਮਰ 'ਚ ਆਪਣਾ ਇੰਨਾ ਨਾਮ ਬਣਾ ਲੈਂਦੇ ਨੇ, ਠੀਕ ਹੈ, ਮੁੜ ਕੇ ਪਤਾ ਹੀ ਨਹੀਂ ਚੱਲਦਾ ਇਹਨਾਂ ਦਾ ਨਾ ਆਪਣਾ ਨਾ ਕਿ ਦੁਨੀਆ ਤੋਂ ਕਿਵੇਂ ਚੱਲ ਜਾਂਦੇ ਨੇ।
ਅੱਛਾ, ਕਹਿੰਦੇ ਨੇ ਕਿ ਇਹਨਾਂ ਨੂੰ ਕੋਈ ਮਤਲਬ ਇੰਜਰੀ ਹੋਈ ਆ ਜਿਹਦੀ ਵਜ੍ਹਾ ਤੋਂ ਆਪਰੇਟ ਕਰਵਾਉਣ ਗਏ ਨੇ।
ਇੰਜਰੀ ਹੋਈ ਹੈ।
ਆਪਰੇਟ ਕਰਵਾਉਣ ਗਏ ਨੇ ਤੇ ਇਹਨਾਂ ਦਾ ਆਪਰੇਸ਼ਨ ਦੇ ਦੌਰਾਨ ਹੀ ਇਹਨਾਂ ਦਾ ਹਾਰਟ ਕੰਮ ਕਰਨਾ ਛੱਡ ਗਿਆ ਵਾ।
ਉਹ ਤੇ ਜੇ ਕਹਿੰਦੇ ਡਾਕਟਰ ਦੀ ਰਿਪੋਰਟ ਆਏਗੀ, ਰਿਪੋਰਟ ਆਉਣ ਤੋਂ ਬਾਅਦ ਜਿਹੜਾ ਨਾ
ਕਿ ਡਾਕਟਰਾਂ ਨੇ ਇਹ ਰਿਪੋਰਟ ਥੋੜੀ ਦੇਣੀ ਹੈ, ਡਾਕਟਰਾਂ ਨੇ ਤੇ ਇਹ ਰਿਪੋਰਟ ਦੇਣੀ ਹੈ ਕਿ ਆਇਆ ਇਹਨਾਂ ਦਾ ਦਿਲ ਕਿਉਂ ਕੰਮ ਕਰਨਾ ਛੱਡ ਗਿਆ।
ਹਾਂ।
ਆਪਰੇਸ਼ਨ ਦੇ ਦੌਰਾਨ ਜਦੋਂ ਮਰੀਜ਼ ਨੂੰ ਬੇਹੋਸ਼ੀ ਦਿੱਤੀ ਜਾਂਦੀ ਹੈ ਤੇ ਉਦੋਂ ਪ੍ਰੋਪਰ ਹਰ ਚੀਜ਼ ਚੈੱਕ ਕਰਕੇ ਅਗਰ ਸਹੀ ਹਰ ਚੀਜ਼ ਕੰਮ ਕਰਦੀ ਹੈ ਤੇ ਫਿਰ ਹੀ ਆਪਰੇਸ਼ਨ ਕੀਤਾ ਜਾਂਦਾ ਹੈ।
ਬਿਲਕੁਲ, ਪਰ
ਲੇਕਿਨ ਕੀ ਐਸੀ ਵਜ੍ਹਾ ਬਣੀ ਕਿ ਵੇਖੋ ਕਿ ਆਪਰੇਸ਼ਨ ਦੇ ਦੌਰਾਨ ਉਹਨਾਂ ਦਾ ਦਿਲ ਹੀ ਕੰਮ ਕਰਨਾ ਛੱਡ ਗਿਆ।
ਮਤਲਬ ਡਾਕਟਰ ਨੂੰ ਨਹਿਰ ਰਿਪੋਰਟ ਦੇਣੀ ਹੈ, ਪਰ ਇਹ ਕਿ ਇੱਕ ਹੋਰ ਇਹ ਬਹੁਤ ਵੱਡਾ ਘਾਟਾ ਪੈ ਗਿਆ।
ਪਰ ਨਾ ਉਹਨਾਂ ਦੀ ਮਾਂ ਵੱਲ ਨਾ, ਉਹਨਾਂ ਦੀ ਮਾਂ ਵੱਲ ਦੇਖ ਕੇ ਖੁਦਾ ਦੀ ਕਸਮ ਪਤਾ ਨਹੀਂ ਕੀ ਗੱਲ ਹੈ, ਠੀਕ ਹੈ, ਭੁੱਬਾਂ ਮਾਰ ਮਾਰ ਰੋਂਦੀ ਪਈ ਹੈ, ਠੀਕ ਹੈ, ਨਾਲ ਉਹਨਾਂ ਦੀ ਭੈਣ ਹੈ, ਠੀਕ ਹੈ।
ਇੰਨੇ ਬਜ਼ੁਰਗ ਉਹ ਵੀ।
ਸਮਝ ਲਓ ਕਿ ਯਾਰ ਇਹਨਾਂ ਇੰਜ ਲੱਗਦਾ ਹੈ ਨਾ ਕਿ ਇਹਨਾਂ ਦੀ ਦੁਨੀਆ ਖਤਮ ਹੋ ਗਈ ਹੈ, ਠੀਕ ਹੈ। ਜਦੋਂ ਜਵਾਨ ਪੁੱਤਰ ਮਰ ਜਾਵੇ ਨਾ, ਦੁਨੀਆ ਇੰਜ ਲੱਗਦਾ ਜਿਵੇਂ ਖਤਮ ਹੋ ਗਈ ਹੈ, ਠੀਕ ਹੈ।
ਮਤਲਬ ਜਦੋਂ ਜਵਾਨ ਧੀ ਪੁੱਤਰ ਆਓ,
ਔਰ ਉਹਨਾਂ ਦੇ ਯਾਰ ਬੇਲੀ ਜਿਵੇਂ ਨੇ, ਉਹ ਵੀ ਇੰਜ ਲੱਗਦਾ ਕਿ, ਠੀਕ ਹੈ ਜੀ, ਉਹ ਤੇ ਇੰਜ, ਠੀਕ ਹੈ, ਹਾਏ ਹਾਏ
ਵੇਖੋ ਰੈੱਡ ਸ਼ਰਟ ਵਾਲਾ ਜਿਹੜਾ ਸੀ ਉਹਦਾ ਵੇਖ ਉੱਤੇ ਮੂੰਹ ਛੁੱਟ ਕੇ ਉਹਦੇ ਉੱਤੇ ਤੇ ਉਹ ਚੁੱਪ ਕਰਕੇ ਪਤਾ ਨਹੀਂ ਉਹ ਕੀ ਸੋਚਦਾ ਹੋਣਾ, ਕੀ ਉਹਦੀਆਂ ਐਸੀਆਂ ਗੱਲਾਂ ਸੀ ਜਿਹੜੀਆਂ ਸੋਚਦਾ ਹੋਣਾ। ਤੇ ਵੇਖੋ ਜਦੋਂ ਆਪਰੇਸ਼ਨ ਥੀਏਟਰ 'ਚ ਗਏ ਹੋਣੇ ਆ, ਉਦੋਂ ਸਭ ਨਾਲ ਮਿਲ ਮਿਲਾ ਕੇ ਗਏ ਹੋਣੇ ਆ, ਇਹ ਪਤਾ ਹੀ ਨਹੀਂ ਹੋਣਾ ਕਿ ਮੈਂ ਹੁਣ ਚੱਲਾਂ ਵਾਂ ਤੇ ਮੈਂ ਵਾਪਸ ਆਣਾ ਹੀ ਕੋਈ ਨਹੀਂ ਹੈ।
ਹਾਏ, ਬਿਲਕੁਲ। ਅੱਛਾ ਠੀਕ ਹੈ, ਇਹਦਾ ਮਤਲਬ ਕਿ ਸਾਵਾਂ ਤੇ ਯਕੀਨ ਨਹੀਂ ਕੀਤਾ ਜਾ ਸਕਦਾ, ਠੀਕ ਹੈ।
ਮਤਲਬ ਇਹ ਜ਼ਿੰਦਗੀ ਹੈ, ਯਕੀਨ ਕੋਈ ਨਹੀਂ, ਵਾਕਈ ਨਹੀਂ ਯਕੀਨ ਹੈ, ਕੱਲ ਨਹੀਂ ਹੈ,
ਅੱਜ ਹੈਗੇ ਨੇ, ਕੀ ਪਤਾ ਕੱਲ ਤੇ ਬੜੀ ਦੂਰ ਦੀ ਗੱਲ ਹੈ, ਅੱਜ ਹੈਗੇ ਨੇ ਤੇ ਭਲ ਦੇ ਮਿੰਟ 'ਚ ਹੈ ਕਿ ਹੈ ਨਹੀਂ ਹੈ, ਠੀਕ ਹੈ।
ਹੈ ਕਿ ਨਹੀਂ ਹੈ ਵਾਕਈ। ਤੇ ਅਸੀਂ ਇਸ ਦੁਨੀਆ ਨਾਲ ਇੰਨੀ ਕੁ ਲੋ ਲਾ ਲਈ ਹੋਈ ਹੈ ਕਿ ਅਸੀਂ ਕਹਿੰਦੇ ਹਾਂ ਜੋ ਵੀ ਹੈ ਦੁਨੀਆ ਹੀ ਆ, ਅਗਲਾ ਜਹਾਨ ਸਾਨੂੰ ਪਤਾ ਹੀ ਕੋਈ ਨਹੀਂ।
ਦੇਖੀਏ ਕਿ ਜਿਵੇਂ ਲੋ ਨਾ ਆਪਾਂ ਲੋ ਇੰਜ ਲਾਈਏ ਕਿ ਜਿਵੇਂ ਅਸੀਂ ਕਦੀ ਮਰਨਾ ਹੀ ਨਹੀਂ ਹੈ, ਤੇ ਮਰ ਅਸੀਂ ਇੰਜ ਜਾਂਦੇ ਹਾਂ ਜਿਵੇਂ ਕਦੀ ਅਸੀਂ ਦੁਨੀਆ ਤੇ ਆਏ ਹਾਂ, ਠੀਕ ਹੈ,
ਬਿਲਕੁਲ, ਅਸੀਂ ਕਦੀ ਦੁਨੀਆ ਤੇ ਆਏ ਹੀ ਨਹੀਂ ਆ। ਫਿਰ ਕੋਈ ਸਾਨੂੰ ਰਿਸ਼ਤਾ ਯਾਦ ਨਹੀਂ ਰਹਿੰਦਾ, ਕੋਈ ਸਾਨੂੰ ਪਿਆਰ, ਕੋਈ ਸਾਨੂੰ ਆਪਣੇ ਬੱਚੇ, ਕੋਈ ਸਾਨੂੰ ਪਿੱਛੇ ਕੁਛ ਯਾਦ ਨਹੀਂ ਰਹਿੰਦਾ ਹੈ। ਇੰਜ ਛੱਡ ਛਡਾ ਕੇ ਸਭ ਨੂੰ ਤੁਰ ਜਾਂਦੇ ਆ।
ਠੀਕ ਹੈ,
ਪਹਿਲੇ ਅਸੀਂ ਜੀਂਦੇ ਹੁੰਦੇ ਹਾਂ ਤੇ ਅਸੀਂ ਹਰ ਬੰਦੇ ਦੀ ਇੰਨੀ ਫਿਕਰ ਕਰਨੀ ਆ ਕਿ ਆਹ ਮੇਰਾ ਕੰਮ ਰਹਿ ਗਿਆ, ਆਹ ਮੇਰਾ ਕੰਮ ਰਹਿ ਗਿਆ, ਇਹ ਮੇਰੇ ਬਗੈਰ ਨਹੀਂ ਬਚ ਸਕਦਾ, ਉਹ ਮੇਰਾ ਬੱਚਾ ਮੇਰੇ ਬਗੈਰ ਨਹੀਂ, ਇਹ ਕੀ ਕਰੇਗਾ, ਇੱਧਰ ਨਹੀਂ ਜਾਈਓ।
ਬਿਲਕੁਲ।
ਲੇਕਿਨ ਜਦੋਂ ਤੁਰ ਜਾਈਦਾ ਉਦੋਂ ਸਾਰਾ ਕੁਛ ਛੱਡ ਛਡਾ ਕੇ ਤੁਰ ਜਾਈਦਾ, ਕੋਈ ਕਿਸੇ ਚੀਜ਼ ਦਾ ਪਿੱਛੇ ਨਹੀਂ ਵੇਖੀਦਾ।
ਦੇਖੋ ਹੁਣ ਇਹ ਵੀ ਮਾਂ ਹੈ ਨਾ, ਇਸ ਮਾਂ ਨੂੰ ਵੀ ਸਬਰ ਔਖਾ ਹੀ ਆਉਣਾ ਹੈ, ਠੀਕ ਹੈ।
ਬਿਲਕੁਲ,
ਭੈਣਾਂ ਨੂੰ ਆਏ ਨਾ, ਕਿਉਂ ਉਹ ਵਿਆਹੀਆਂ ਵਰੀਆਂ ਨੇ, ਠੀਕ ਹੈ, ਉਹ ਆਪਣੇ ਬਾਲ ਬੱਚਿਆਂ ਜਦੋਂ ਜਾਣਗੀਆਂ, 2-4 ਦਿਨ, ਹਫ਼ਤਾ 10 ਦਿਨ ਉਹਨਾਂ ਨੂੰ ਦੁੱਖ ਰਹੇਗਾ, ਮੁੜ ਕੇ ਉਹ ਆਪਣੀ ਰੂਟੀਨ ਦੀ ਲਾਈਫ 'ਚ ਆ ਜਾਣਗੇ। ਇੱਕ ਵਾਹਦ ਮਾਂ ਹੈ, ਠੀਕ ਹੈ, ਕਿ ਜਿਹੜੀ ਰੂਟੀਨ 'ਚ ਨਹੀਂ ਕਦੀ ਆ ਸਕਦੀ, ਉਹਦੇ ਵਾਸਤੇ ਉਹਦਾ ਦੁੱਖ ਉਹੀ ਹੋਏਗਾ ਉਹਦੇ ਵਾਸਤੇ।
ਕਦੀ ਨਹੀਂ ਆਏਗੀ, ਕਦੀ ਨਹੀਂ ਆਏਗੀ, ਕਿਉਂ ਨਾ।
ਅੱਛਾ, 24 ਘੰਟਿਆਂ ਦੇ ਵਿੱਚੋਂ ਕੋਈ ਮੈਨੂੰ ਲੱਗਦਾ ਐਸਾ ਘੰਟਾ ਨਹੀਂ ਹੋਏਗਾ ਜਿਸ ਘੰਟੇ 'ਚ ਬੈਠੀ ਯਾਦ ਨਹੀਂ ਕਰ ਰਹੀ ਹੋਏਗੀ, ਠੀਕ ਹੈ।
ਬਿਲਕੁਲ।
ਅੱਗੇ ਇੱਕ ਮਾਂ, ਅੱਗੇ ਰਾਜਵੀਰ ਜਵੰਦੇ ਦੀ ਮਾਂ ਉਹ ਰੋਂਦੀ ਪਈ ਹੈ, ਇੱਕ ਹੁਣ ਆਪਣਾ ਵਰਿੰਦਰ ਘੁੰਮਣ ਦੀ ਮਾਂ ਜਿਹੜੀ ਹੈ ਉਹ ਵੀ ਇਸ ਕੰਮ ਦੇ ਉਹ ਦੋਵੇਂ ਜਵਾਨ, ਠੀਕ ਹੈ।
ਤੇ ਦੋਵੇਂ ਵੇਖ ਲਓ ਗੱਭਰੂ ਜਵਾਨ, ਦੋਵੇਂ ਜਵਾਨ, ਜਵਾਨੀ ਦੀਆਂ ਮੌਤਾਂ ਨੇ, ਬੁਢਾਪੇ ਦੀ ਤੇ ਮੌਤ ਨਜ਼ਰ ਹੀ ਨਹੀਂ।
ਔਰ ਹਾਏ ਹਾਏ, ਔਰ Punjab ਦੇ ਹੀਰੇ, Punjab ਦੇ ਹੀਰੇ,
ਉਹੀ ਤਾਂ Punjab ਦੇ ਹੀਰੇ ਨੇ, Punjab ਦੇ ਹੀਰੇ ਨੇ।
ਹਾਏ ਹਾਏ ਹਾਏ, ਰੱਬ ਸੋਹਣਾ।
ਮਤਲਬ ਸਮਝ ਨਹੀਂ ਆਉਂਦੀ ਹੈ ਕਿ Punjab ਨੇ ਤੇ ਕਦੀ ਕਿਸੇ ਦਾ ਮਾੜਾ ਨਹੀਂ ਚਾਹਿਆ, ਪੰਜਾਬੀਆਂ ਨੇ ਕਦੀ ਕਿਸੇ ਦਾ ਮਾੜਾ ਨਹੀਂ ਚਾਹਿਆ ਹੈ ਤੇ
ਪਰ ਸਾਹ ਹੈ ਨਾ, ਸਾਹਾਂ ਦੀ ਡੋਰੀ ਟੁੱਟਦੀ ਹੁੰਦੀ ਹੈ, ਠੀਕ ਹੈ।
ਟੁੱਟਦੀ ਹੈ। ਬਿਲਕੁਲ,
ਇੱਥੇ ਸਦਾ ਨਹੀਂ ਬਾਗੇ ਬੁਲਬੁਲ, ਸਦਾ ਨੇ ਮੌਜ ਬਹਾਰਾਂ।
ਮਤਲਬ ਇੱਕ ਦੁੱਖ ਤਕਲੀਫ ਹੈ ਨਾ, ਹਜੇ ਇੱਕ ਦਿਨ ਪਹਿਲੇ ਇੰਨੀ ਤਕਲੀਫ, ਇੰਨਾ ਦੁੱਖ, ਰਾਜਵੀਰ ਵੀਰਾ ਤੁਰ ਗਿਆ, ਉਸ ਤੋਂ ਬਾਅਦ ਨਾਲ ਹੀ ਇੱਕ ਹੋਰ ਏਡੀ ਵੱਡੀ ਤਕਲੀਫ ਕਿ ਵੇਖ ਲਓ ਵਰਿੰਦਰ ਘੁੰਮਣ ਜਿਹੜਾ ਵੀਰਾ ਉਹ ਵੀ ਚਲਾ ਗਿਆ।
ਹਾਏ ਅਭੀ ਚਲੇ ਗਿਆ, ਠੀਕ ਹੈ।
ਉਹੀ ਦੱਸਿਆ ਕਿ ਮਤਲਬ ਜਵਾਨ ਮਾਵਾਂ ਦੇ ਪੁੱਤਰ ਜਾਂਦੇ ਨੇ।
ਰੱਬ ਦਾ ਨਿਜ਼ਾਮ ਹੈ, ਰੱਬ ਦੀ ਕੁਦਰਤ ਹੈ, ਠੀਕ ਹੈ।
ਉਂਝ ਤੇ ਕਹਿੰਦੇ ਨੇ ਕਿ ਜਿਹੜੇ ਧੀਆਂ ਪੁੱਤਰ ਹੁੰਦੇ ਨੇ ਨਾ, ਇਹ ਰੱਬ ਦੀ ਫਸਲ ਹੁੰਦੀ ਹੈ, ਰੱਬ ਭਾਵੇਂ ਕਹਿੰਦੇ ਨੇ ਸੁੱਕੀ ਵੱਢ ਲੈ ਤੇ ਭਾਵੇਂ ਗਿੱਲੀ ਵੱਢ ਲੈ, ਇਹ ਰੱਬ ਦੀ ਮਰਜ਼ੀ ਹੈ।
ਚੱਲੋ ਚੱਲੀ ਦਾ ਮੇਲਾ ਹੈ। ਇਹਨਾਂ ਨੂੰ ਸੁੱਕੀ ਵੱਢ ਲਵੇ ਤੇ ਭਾਵੇਂ ਗਿੱਲੀ ਵੱਢ ਲਵੇ, ਬੇਸ਼ੱਕ, ਠੀਕ ਹੈ।
ਬੰਦੇ ਦਾ ਇੱਥੇ ਕੋਈ ਵੱਸ ਨਹੀਂ ਹੈ।
ਪਰ ਦੇਖੋ, ਪਰ ਮੈਂ ਇੱਕ ਚੀਜ਼ ਕਹਿਣਾ ਵਾਂ ਕਿ ਜਦੋਂ ਕੋਈ ਆਪਣਾ ਦੁਨੀਆ ਤੋਂ ਜਾਂਦਾ ਹੈ ਨਾ, ਕਸਮੇ ਉਸ ਟਾਈਮ ਇੰਝ ਲੱਗਦਾ ਹੈ ਕਿ ਜਿਵੇਂ ਜ਼ਿੰਦਗੀ ਰੁਕ ਗਈ ਹੈ।
ਅੱਛਾ, ਮੈਂ ਇੱਕ ਹੋਰ ਤੁਹਾਡੇ ਨਾਲ ਗੱਲ ਸਾਂਝੀ ਕਰਨਾ ਚਾਹਾਂਗੀ।
ਠੀਕ ਹੈ।
ਅਸੀਂ ਰਾਜਵੀਰ ਵੀਰੇ ਵਾਲੀ ਵੀਡੀਓ ਪਾਈ ਨਾ, ਤੇ ਬੜੇ ਭੈਣ ਭਰਾਵਾਂ ਨੇ ਕਮੈਂਟ ਕੀਤੇ ਕਿ ਵੀਰੇ, ਉੱਥੇ ਇਹ ਹਾਲ ਸੀ ਕਿ ਉੱਥੇ ਜਿਹੜੇ ਅਹਿਸਾਸ ਕਰਨ ਵਾਲੇ ਲੋਕ ਘੱਟ ਸਨ ਤੇ ਵੀਡੀਓ ਬਣਾਉਣ ਵਾਲੇ ਲੋਕ ਬਹੁਤੇ ਸਨ।
ਹਾਂ, ਹੋਰ ਵਾਕਈ ਬਿਲਕੁਲ।
ਲੋਕੀ ਜਿਹੜੇ ਸੀ ਨਾ, ਉਹਨਾਂ ਦੀ ਫੈਮਿਲੀ, ਉਹਨਾਂ ਦੇ ਰਿਸ਼ਤੇਦਾਰ ਜਿਹੜੇ ਸੀ, ਉਹ ਤੰਗ ਆ ਗਏ ਸੀ ਮਾਈਕ ਵਾਲਿਆਂ ਕੋਲੋਂ।
ਮੈਂ ਤੁਹਾਨੂੰ ਦੱਸਿਆ ਨਾ ਕਿ ਲੋਕੀ ਮਰਿਆਂ ਦੇ ਉੱਤੇ ਵੀ ਆਪਣਾ ਜਿਹੜਾ ਨਾ ਉਹ ਵੀ ਕੈਮਰਾ ਚੱਕੀ ਫਿਰਦੇ ਨੇ।
ਹਾਲਾਤੋਂ ਵਾਕਿਆਤ ਐਸੇ ਹੋ ਗਏ ਸਨ। ਇਹ ਚੀਜ਼ ਤੇ ਸਾਨੂੰ ਤੇ ਜ਼ੇਬ ਹੀ ਨਹੀਂ ਦਿੰਦੀ।
ਕਹਿੰਦੇ ਨੇ ਦੁੱਖ ਦੇ ਵਿੱਚ ਤੇ ਯਾਰ ਸ਼ਰੀਕ ਹੋਵੋ, ਠੀਕ ਹੈ, ਫਿਰ ਵੀ ਦੁੱਖ ਨੂੰ ਵੀ ਇੰਝ ਜਿਵੇਂ ਕਵਰੇਜ ਕਰਦੇ ਪਏ ਨੇ।
ਪਰ ਅਸੀਂ ਕਹਿੰਦੇ ਆ, ਅੱਛਾ ਇਹ ਚੀਜ਼ ਹੈ, ਇਹ ਚੀਜ਼ ਮਾੜੀ ਨਹੀਂ ਕਿ ਵੇਖੋ ਕਿ ਉਹਦਾ ਨਾਮ ਹੈ, ਇੱਕ ਚੀਜ਼ ਸਾਨੂੰ ਮੀਡੀਆ ਰਾਹੀਂ ਪਤਾ ਚੱਲਣ ਡਈ ਆ, ਪਰ ਕਿਸੇ ਹੱਦ ਤੱਕ, ਕਿਸੇ ਹੱਦ ਤੱਕ ਚੰਗੀ ਲੱਗਦੀ ਹੈ।
ਹਾਂ
ਇੰਨੀ ਨਹੀਂ ਕਿ ਇੱਕ ਬੰਦਾ ਅੱਗੇ ਦੁੱਖ ਤਕਲੀਫ ਦੇ ਵਿੱਚ ਹੈ ਤੇ ਬਾਕੀ ਉੱਥੇ ਦੇਹ ਤੇਰੀ ਦੀ ਬੰਦੇ ਤੇ ਬੰਦਾ ਢੁਕਣ ਦਿਆ, ਬੰਦੇ ਤੇ ਬੰਦਾ ਕੰਮ ਹੀ ਇਹੀ ਕਰਨ ਦਿਆ ਕਿ ਵੀਡੀਓ ਬਣਾ ਲਈਏ, ਵੀਡੀਓ ਬਣਾ ਲਈਏ। ਇੱਕ ਅੱਧੇ ਬੰਦੇ ਨੇ ਖਬਰ ਦੇ ਦਿੱਤੀ, ਬਸ ਬਸ ਬੜੀ ਗੱਲ ਹੁੰਦੀ ਹੈ, ਕਿਉਂਕਿ ਉਹ ਜਿਹੜੀ ਇੱਕ ਖੁਸ਼ੀ ਦੀ ਖਬਰ ਦੇਣਾ ਨਾ, ਉਹ ਹੋਰ ਚੀਜ਼ ਹੁੰਦੀ ਹੈ, ਤੇ ਇੰਜ ਦੇ ਜਿਹੜੇ ਘਾਟੇ ਪੈ ਜਾਂਦੇ ਨੇ, ਉਹਨਾਂ ਦੀ ਖਬਰ ਇੱਕ ਦੋ ਹੀ ਬੰਦਾ ਦੇ ਲਈ ਤੇ ਬੜੀ ਹੁੰਦੀ ਹੈ।
ਬਿਲਕੁਲ। ਹਾਏ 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 ਹਾਏ, ਠੀਕ ਹੈ। ਇਹ ਘਾਟਾ ਤੇ ਉਹਨਾਂ ਦੀ ਮਾਂ ਨੂੰ ਪੁੱਛ ਕੇ ਵੇਖੋ, ਉਹਨਾਂ ਦੀ ਘਰ ਵਾਲੀ ਨੂੰ ਪੁੱਛ ਕੇ ਵੇਖੋ, ਉਹਨਾਂ ਦੇ ਬੱਚਿਆਂ ਨੂੰ ਪੁੱਛ ਕੇ ਵੇਖੋ ਕਿ ਇਹ ਘਾਟਾ ਕਦੀ ਪੂਰਾ ਹੋ ਸਕਦਾ ਹੈ?
ਉਹਨਾਂ ਦੇ ਘਰ ਦਾ ਜਿਹੜਾ ਘਾਟਾ ਕਦੀ ਨਹੀਂ ਕੋਈ ਵੀ ਨਹੀਂ ਪੂਰਾ ਕਰ ਸਕਦਾ, ਨਾ ਇਸ ਘਰ ਦਾ ਘਾਟਾ ਪੂਰਾ ਹੋ ਸਕਦਾ, ਨਾ ਉਸ ਘਰ ਦਾ ਘਾਟਾ ਪੂਰਾ ਹੋ ਸਕਦਾ।
ਉਹ ਕਦੀ ਨਹੀਂ ਪੂਰਾ ਹੋ ਸਕਦਾ, ਠੀਕ ਹੈ, ਨਾ ਉਸ ਘਰ ਦਾ।
ਉਹ ਜਿਨ੍ਹਾਂ ਦੇ ਗਏ ਹੋਏ ਨੇ, ਉਹਨਾਂ ਨੂੰ ਤੇ ਪੁੱਛ ਕੇ ਵੇਖੋ ਕੀ ਹਾਲ ਹੈ ਉਹਨਾਂ ਦਾ।
ਬਿਲਕੁਲ। ਬਾਕੀ ਵਰਿੰਦਰ ਘੁੰਮਣ ਤੇ ਰਾਜਵੀਰ ਜਵੰਦਾ ਦੋਵਾਂ ਦੇ ਅਸੀਂ ਦੁੱਖ 'ਚ ਆਪਣਾ ਪੂਰੇ ਪੂਰੇ ਸ਼ਰੀਕ ਆ, ਠੀਕ ਹੈ। ਔਰ ਸਾਨੂੰ ਯਕੀਨ ਮੰਨੋ ਦਿਲੀ ਦੁੱਖ ਹੋਇਆ, ਦਿਲੀ ਦੁੱਖ ਹੋਇਆ। ਹਜੇ ਕੱਲ ਸਦਮਾ ਉਹ ਸੀਗਾ, ਠੀਕ ਹੈ, ਅੱਜ ਇਹ ਸਦਮਾ ਮਿਲ ਗਿਆ, ਠੀਕ ਹੈ।
ਇਹ ਜੇ ਸਦਮਾ ਲੱਗ
ਔਰ ਯਕੀਨ ਮੰਨੋ ਜਦੋਂ ਸਦਮੇ ਤੇ ਸਦਮਾ ਮਿਲੇ ਨਾ, ਤੇ ਫਿਰ ਬੰਦੇ ਨੂੰ ਸਮਝ ਨਹੀਂ ਲੱਗਦੀ ਕਿ ਯਾਰ ਕਰੀਏ ਕੀ ਹੈ, ਠੀਕ ਹੈ।
ਕਰੀਏ ਕਿ ਬਿਲਕੁਲ।
ਰੱਬ ਸੋਹਣਾ, ਦੁਆ ਕਰੋ ਰੱਬ ਸੋਹਣਾ ਜਿਹੜਾ ਨਾ ਇਹਨਾਂ ਦੀ ਮਾਵਾਂ,
ਇਹਨਾਂ ਦੀਆਂ ਵੀ ਮੰਜ਼ਿਲਾਂ ਆਸਾਨ ਕਰੇ, ਇਹਨਾਂ ਦੀਆਂ ਮਾਵਾਂ ਨੂੰ ਸਬਰ ਅਤਾ ਕਰੇ, ਇਹਨਾਂ ਦੇ ਘਰ ਵਾਲਿਆਂ ਨੂੰ ਸਬਰ ਅਤਾ ਕਰਨ।
ਆਮੀਨ।